ਸਫੀਰ ਜੀ ਮੈਂ ਹਰਜੋਤ ਸਿੰਘ ਬੈਂਸ ਪਾਖੜਾ ਡੈਮ ਤੇ ਬਾਰੇ ਜੋ ਅਪਡੇਟ ਹੈ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਕਾਟਰਿਨਿ ਨਿਸ਼ਾਨ ਤੋਂ 1 ਫੁੱਟ ਮੂਰ ਹੈ ਅ ਅਗਲਾ ਵੈਦਰ ਪ੍ਰੋਟੈਕਸ਼ਨ ਥੋੜੀ ਦੇਰ ਚਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:00 11:00 ਵਜੇ ਕਰਾਂਗੇ ਜੋ ਵੀ ਅਪਡੇਟ ਹੈ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ساری ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ ਬਹੁਤ ਸਾਰੇ ਲੋਕ ਅਫਵਾਹ ਲਾਦੇ ਵੀ ਰਾਤ ਨੂੰ ਪਾਣੀ ਛੱਡ ਜਾਣਗੇ ਬਿਲਕੁਲ ਐਦਾਂ ਦੀਆਂ ਅਫਵਾਹਾਂ ਤੋਂ ਐਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਅ ਇਹ ਮੇਰਾ ਧਰਮ ਹੈ ਕਿ ਕੋਈ ਵੀ ਇਦਾਂ ਦੀ ਜਿਹੜੀ ਜ਼ਿੰਮੇਵਾਰੀ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ 11:00 11:00 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75000 ਕਿਊਸੇ ਕੋਈ ਨਾ ਹੀ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸਕਰਦਾ ਕਿ ਤੁਸੀਂ ਇਹਨਾਂ ਮੇਗੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਜਾਣਨਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਂਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਹਾਇਸ਼ ਹੈ ਜਿਸ ਦਾ ਨਾਮ ਸੇਵਾ ਸਦਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲੇ ਰਿਹਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੇ ਰਾਸ਼ਨ ਪ੍ਰਸ਼ਾਦ ਦੀ ਦਵਾਈ ਦੀ ਅਗਰ ਕਿਸੇ ਨੇ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭੋਗ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਜ਼ਰੂਰਤਮੰਦ ਹੈ ਉਹਨਾਂ ਤੱਕ ਪਹੁੰਚਾ ਸਕੀਏ ਅ ਇਸ ਦਿਨ ਨਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਹੈਲਪਲਾਈ ਮੈਂਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਚ ਜੋ ਜੋ ਫੋਨ ਆਉਂਦੇ ਹੈ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਨਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਹੈ ਅ ਕਿਸੇ ਨੂੰ ਵੀ ਬੇਨਤੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਮਾਇਆ ਦੀ ਜਾਂ ਡਾਇਰੈਕਟ ਜਿਹੜੇ ਕੈਸ਼ ਦੀ ਜਾਂ ਮਨੀ ਦੀ ਜਿਹੜੀ ਐ ਲੋੜ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ਤੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਸੀ ਅੱਜ ਸਾਡੇ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲਾ ਨਨਕਟ ਸਾਹਿਬ ਵਾਲਿਆਂ ਨੂੰ ਦੇ ਦਾਂਗੇ ਅਗਰ ਕਿਸੇ ਨੇ ਇਦਾਂ ਦੀ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਜੋ ਸੇਵਾ ਕਰ ਰਿਹਾ ਕਿ ਬਾਬਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋਗੇ ਸੰਤ ਬਾਬਾ ਬਤਾਰ ਸਿੰਘ ਜੀ ਹੋਗੇ ਆ ਯਾ ਪੱਸੀ ਵਾਲਾ ਲੈ ਸਾਡੇ ਸੰਤ ਹੋਗੇ ਉਹਨਾਂ ਦਾ ਦੇ ਦਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੀ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਹੈ ਅਸੀਂ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋਰ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵੱਖ-ਵੱਖ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਦਨ ਜਿਹੜੇ ਰਹਿائش ਦੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ ਚ ਵੰਡਦੇ ਰਵਾਂਗੇ ਜੀ ਜੀ ਬੈਂਤੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾ ਕੇ ਦੇ ਸਰਪੰਚ ਸਾਹਿਬਾਨ ਨੂੰ ਮੈਂ ਥੋੜਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਮ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਆਪਾਂ ਦੇਖ ਰਹੇ ਆ ਜਿਹੜਾ ਹੈ ਸਾਰੇ ਬੱਦਲ ਨੇ ਤਾਂ ਜਿਹੜਾ ਟਾਈਮ ਆਪਾਨੂੰ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੁਰੀਆਂ ਜਿਹੜੀਆਂ ਰੱਖੇ ਤਿਆਰ ਰੱਖੇ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ ਇਹ ਤਿੰਨ ਪੈਂਟੀਆਂ ਜੀ ਜੇ ਆਪ ਸਭ ਤੱਕ ਇਹ ਪਹੁੰਚਦੀਆਂ ਕਰੋ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੋ